ਹਾਂਜੀ ਮਿੱਤਰੋ, ਕਿੱਦਾਂ ਕੀ ਹਾਲ ਚਾਲ ਨੇ? ਕੱਲ ਮੈਂ ਇੱਕ ਵੀਡੀਓ ਪਾਈ ਸੀਗੀ ਫੇਸਬੁੱਕ ਦੇ ਉੱਪਰ, ਜਿਹਦੇ ਵਿੱਚ ਇੱਕ ਵੀਡੀਓ ਲਾਈ ਸੀਗੀ ਮੰਗ ਖਾਣੇ ਭਾਟੜੇ ਪਰਮਜੀਤ ਅਕਾਲੀ ਜਿਹੜਾ ਇੱਕ ਹੈਗਾ ਆ। ਉਸ ਤੋਂ ਬਾਅਦ ਇੱਕ ਦੋ ਮਿੱਤਰਾਂ ਦੇ ਮੈਸੇਜ ਆਏ ਸੀਗੇ, ਉਹ ਕਹਿੰਦੇ ਵੀ ਇਹਦਾ ਕੀ ਪੂਰਾ ਕੁਰਸੀਨਾਮਾ ਆ, ਵੀ ਤੁਸੀਂ ਕਦੋਂ ਕਦੋਂ ਇਸ ਬੰਦੇ ਨੂੰ ਵਾਚ ਕਰਦੇ ਜਾਂ ਦੇਖਦੇ ਆ, ਤੇ ਬਾਕੀ ਇਹਦੇ ਜਿਹੜਾ ਬਾਪ ਨੂੰ ਘਰੋਂ ਕੱਢਣ ਵਾਲਾ ਉਹਦਾ ਕੀ ਸੀਨ ਆ। ਸੋ ਉਹਦੇ ਬਾਰੇ ਦੇ ਵਿੱਚ ਇਹ ਦੱਸਦੇ ਆ ਮਿੱਤਰੋ, ਜਿੰਨਾ ਕੁ ਆਪਾਂ ਨੂੰ ਪਤਾ ਲੱਗਾ ਆ, ਇਹਦੇ ਨਾਲ ਦੇ ਜਿਹੜੇ ਆ ਬੰਦੇ ਉਹਨਾਂ ਨੇ ਦੱਸਿਆ ਸੀਗਾ ਵੀ ਇਹ ਪਹਿਲਾਂ ਇੱਥੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ ਜਿਹੜੇ ਆਟੋ ਵਗੈਰਾ ਜੇ ਹੁੰਦੇ ਆ, ਇਹ ਉਹ ਚਲਾਉਂਦਾ ਸੀਗਾ। ਸੋ ਉਦੋਂ ਇਹ ਜਦੋਂ ਆਟੋ ਵਗੈਰਾ ਚਲਾਉਂਦਾ ਸੀਗਾ ਤਾਂ ਇਹਦਾ ਨਾਲ ਕੰਮ ਇਹ ਹੁੰਦਾ ਸੀਗਾ ਵੀ ਜਿਵੇਂ ਆਪਾਂ ਕਿਸੇ ਨੂੰ ਕਹਿ ਦਿੰਦੇ ਵੀ ਹੋਟਲ ਬੁਕਿੰਗ ਵਗੈਰਾ ਕਰਨ ਦੇ ਲਈ, ਤੇ ਉੱਥੋਂ ਮੁੜ ਕੇ ਕਮਿਸ਼ਨ ਖਾਂਦੇ ਹੁੰਦੇ ਆ। ਤੇ ਇਹ ਕੀ ਕਰਦਾ ਸੀਗਾ ਵੀ ਜਿਵੇਂ ਕੋਈ ਆ ਮੁੰਡੇ ਕੁੜੀਆਂ ਜਿਹੜੇ ਕਾਲਜਾਂ ਕੂਲਜਾਂ 'ਚ ਪੜ੍ਹਦੇ ਆ, ਤੇ ਉਹ ਕਈ ਵਾਰ ਤੁਹਾਨੂੰ ਪਤਾ ਹੀ ਆ ਵੀ ਰਿਲੇਸ਼ਨ ਦੇ ਵਿੱਚ ਆਉਂਦੇ ਤੇ ਹੋਟਲ ਵਗੈਰਾ ਦੇ ਵਿੱਚ ਜਾਂਦੇ ਆ, ਤੇ ਇਹ ਉੱਥੇ ਉਹਨਾਂ ਨੂੰ ਰੂਮ ਵਗੈਰਾ ਲੈ ਕੇ ਦਿੰਦਾ ਹੁੰਦਾ ਸੀਗਾ, ਹੋਟਲ ਬੁਕਿੰਗ ਕਰਾ ਕੇ ਦਿੰਦਾ ਹੁੰਦਾ ਸੀ ਵਿੱਚੋਂ ਪੈਸੇ ਲੈ ਕੇ, ਵੀ ਜਿੱਥੇ ਵੀ ਪੁਲਿਸ ਵਗੈਰਾ ਦੀ ਰੇਡ ਨਹੀਂ ਪੈਂਦੀ, ਵੀ ਸੇਫ ਜਿਹੜੀਆਂ ਜਗ੍ਹਾ ਹੁੰਦੀਆਂ ਸੀਗੀਆਂ। ਇਹ ਇਹਦਾ ਸ਼ੁਰੂਆਤੀ ਜਿਹੜਾ ਕੰਮ ਸੀਗਾ ਜਦੋਂ ਇਹ ਆਟੋ ਵਗੈਰਾ ਚਲਾਉਂਦਾ ਸੀ। ਫਿਰ ਇਹਨੇ ਆਹ ਜਿਹੜਾ ਭੇਖ ਧਾਰਿਆ, ਭੇਖ ਧਾਰ ਕੇ ਬਾਣਾ ਪਾਇਆ ਤੇ ਬਾਣੇ ਨੂੰ ਵਰਤ ਕੇ ਤੇ ਫਿਰ ਬਦਮਾਸ਼ੀ ਦੇ ਰਾਹ ਤੇ ਤੁਰਿਆ। ਤੇ ਉਸ ਤੋਂ ਬਾਅਦ ਫਿਰ ਇਹਦੇ ਘਰ ਦੀ ਨੇ ਜਿਹੜਾ ਆ ਇਹਦੇ ਡੰਡਾ ਦਿੱਤਾ ਵੀ ਜਾਂ ਮੈਂ ਰਹੂੰਗੀ ਤੇਰੇ ਘਰ ਜਾਂ ਤੇਰਾ ਬਾਪ ਘਰੇ ਰਹੂਗਾ। ਤਾਂ ਇਹਨੇ ਫਿਰ ਆਪਦੇ ਬਾਪ ਨੂੰ ਘਰੋਂ ਕੱਢਿਆ। ਤੇ ਮੈਂ ਵਿੱਚ ਆ ਵੀਡੀਓ ਲਾਉਂਗਾ, ਜੇਕਰ ਮੈਨੂੰ ਮਿਲ ਗਈ ਤਾਂ ਨਾਲ ਨਾਲ ਪਲੇ ਹੋ ਜਾਊਗੀ। ਉਹਦੀ ਕਿਸੇ ਬੰਦੇ ਨੇ ਵੀਡੀਓ ਬਣਾ ਕੇ ਵੀ ਸੋਸ਼ਲ ਮੀਡੀਆ ਤੇ ਪਾਈ ਸੀ। ਉਹ ਫਿਰ ਜਿਹਨੂੰ ਆਪਾਂ ਝੁੱਗੀ ਜਾਂ ਛੰਨ ਜੀ ਕਹਿ ਦਿੰਦੇ ਆ, ਉਹ ਫਿਰ ਉਹ ਘਰ ਦੇ ਬਾਹਰ ਵਿਚਾਰਾ ਛੰਨ ਪਾ ਕੇ ਰਹਿਣ ਲੱਗ ਗਿਆ ਸੀਗਾ। ਹੁਣ ਦਾ ਨਹੀਂ ਪਤਾ, ਕਿਉਂਕਿ ਜਦੋਂ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਵਾਇਰਲ ਹੋਈਆਂ ਤੇ ਫਿਰ ਲੋਕ ਲੱਜ ਦਾ ਕਰਕੇ ਵੀ ਹੋ ਸਕਦਾ ਉਹਨੂੰ ਇਹਨਾਂ ਨੇ ਘਰੇ ਰੱਖ ਲਿਆ ਹੋਵੇ, ਜਾਂ ਉਹ ਬਜ਼ੁਰਗ ਦੁਨੀਆ ਤੋਂ ਚੜ੍ਹਾਈ ਕਰ ਗਿਆ ਹੋਵੇ, ਜਾਂ ਕਿਸੇ ਬਿਰਧ ਆਸ਼ਰਮ ਦੇ ਵਿੱਚ ਰਹਿ ਰਿਹਾ ਹੋਵੇ, ਹੁਣ ਦਾ ਨਹੀਂ ਪਤਾ। ਪਰ ਉਹ 2 ਸਾਲ ਪਹਿਲਾਂ ਦੀ ਵੀਡੀਓ ਸੀਗੀ ਜਿਹਦੇ ਵਿੱਚ ਆਪਣਾ ਉਹ ਬੂਹੇ ਦੇ ਅੱਗੇ ਜਿਹੜਾ ਆ ਪਾ ਕੇ ਛੰਨ ਵਗੈਰਾ ਉੱਥੇ ਰਹਿੰਦਾ ਆ। ਫਿਰ ਦੂਜਾ ਬਦਮਾਸ਼ੀ ਦਾ ਕੰਮ ਇਹਨਾਂ ਨੇ ਮੰਗ ਖਾਣ ਦੇ ਨਾਲ ਨਾਲ ਕੀ ਕੀਤਾ ਵੀ ਜਿਵੇਂ ਕਿਸੇ ਬੰਦੇ ਦੀ ਕੋਈ ਦੁਕਾਨ ਆ ਅੰਮ੍ਰਿਤਸਰ ਦੇ ਵਿੱਚ ਤੇ ਉਹਦੇ ਨਾਲ ਕੋਈ ਕੰਪੀਟੀਟਰ ਆ ਉਹਦਾ, ਉਹਦੇ ਨਾਲ ਉਹਦਾ ਕੰਪੀਟੀਸ਼ਨ ਆ, ਤਾਂ ਇਹ ਕੀ ਕਰਦੇ ਸੀ ਉੱਥੇ ਦੁਕਾਨਾਂ ਵਾਲੇ ਵੀ ਇਹਨੂੰ 10-20 ਹਜ਼ਾਰ ਰੁਪਈਆ ਦੇ ਕੇ ਤੇ ਉਸ ਬੰਦੇ ਤੇ ਕੋਈ ਨਾ ਕੋਈ ਐਲੀਗੇਸ਼ਨ ਲਵਾ ਕੇ ਵੀ ਆਹ ਜੀ ਬੇਅਦਬੀ ਕਰਦਾ, ਇਹ ਕਰਦਾ ਆ, ਤੇ ਉਸ ਤੋਂ ਬਾਅਦ ਜਿਹੜਾ ਆ ਫਿਰ ਉਹਦੇ ਦੁਕਾਨ ਅੱਗੇ ਜਾ ਕੇ ਖੜ ਜਾਂਦੇ ਸੀ, ਉਹਨੂੰ ਡਰਾਉਂਦੇ ਧਮਕਾਉਂਦੇ ਸੀਗੇ, ਜਿਹਦੇ ਕਰਕੇ ਅਗਲੇ ਦਾ ਬਿਜ਼ਨਸ ਖਰਾਬ ਹੁੰਦਾ ਸੀ। ਪਿੱਛੇ ਜੇ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਇੱਕ ਮੁੰਡਾ ਪੱਗ ਬੰਨਣ ਦੀ ਟ੍ਰੇਨਿੰਗ ਦਿੰਦਾ ਸੀਗਾ ਤੇ ਇੱਕ ਦੋ ਹੋਰ ਉੱਥੇ ਪੱਗਾਂ ਵਾਲੀਆਂ ਦੁਕਾਨਾਂ ਸੀ, ਉਹਨਾਂ ਦਾ ਜਿਹੜਾ ਆ ਬਿਜ਼ਨਸ ਥੋੜਾ ਬਹੁਤਾ ਘਟਿਆ ਹੋਣਾ, ਕਿਉਂਕਿ ਉਹ ਫ੍ਰੀ ਦੇ ਵਿੱਚ ਟ੍ਰੇਨਿੰਗ ਦਿੰਦਾ ਸੀ ਪੱਗ ਬੰਨਣ ਦੀ, ਤੇ ਆਬਵੀਅਸ ਆ ਵੀ ਜਿੱਥੋਂ ਬੰਦਾ ਪੱਗ ਬੰਨਣੀ ਸਿੱਖੂਗਾ ਫਿਰ ਬਾਏ ਵੀ ਉੱਥੋਂ ਹੀ ਕਰੂਗਾ। ਤਾਂ ਉਹਨਾਂ ਨੇ ਕੀ ਕੀਤਾ, ਇਹਨੂੰ ਮੰਗ ਖਾਣੇ ਭਾਟੜੇ ਨੂੰ, ਇਹਨੂੰ ਕਤੀੜ ਨੂੰ 10-20 ਹਜ਼ਾਰ ਦਿੱਤਾ ਤੇ ਇਹ ਸਾਲਾ ਉੱਥੇ ਜਾ ਕੇ ਜਿਹੜਾ ਆ ਉਸ ਦੁਕਾਨ ਦੇ ਅੱਗੇ ਜਾ ਕੇ ਖੜ ਗਿਆ, ਬਦਮਾਸ਼ੀ ਕਰਨ ਲੱਗ ਗਿਆ ਤੇ ਉਹਨੂੰ ਕਹਿੰਦਾ ਤੂੰ ਬੇਅਦਬੀ ਕਰ ਰਿਹਾ ਆ, ਤੂੰ ਮੋਨਿਆਂ ਦੇ ਪੱਗਾਂ ਸਜਾਉਣਾ ਫਲਾਣ ਕਰਦਾ, ਮਤਲਬ ਜੋ ਵੀ ਕਤੀੜਾਂ ਦੇ ਮਨ ਚ ਆਇਆ ਤੇ ਉੱਥੇ ਬਕਵਾਸ ਕਰਕੇ ਤੇ ਉਸ ਬੰਦੇ ਨੂੰ ਉਹਨਾਂ ਨੇ ਡਰਾਇਆ ਧਮਕਾਇਆ।
ਉਸ ਤੋਂ ਬਾਅਦ ਜਿਵੇਂ ਕੋਈ ਉੱਥੇ ਪਾਨ ਬੀੜੀਆਂ ਖੋਖੇ ਵਾਲੇ ਤੁਸੀਂ ਦੇਖਿਆ, ਤੁਹਾਨੂੰ ਆਹੀ ਮੈਂ ਲੋਕਾਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਜਜ਼ਬਾਤੀ ਹੋ ਕੇ ਇਹਨਾਂ ਡੰਗਰਾਂ ਦੇ ਮਗਰ ਲੱਗ ਜਾਂਦੇ, ਉਹਦੇ ਮਗਰ ਕੋਈ ਸੱਚਾਈ ਹੁੰਦੀ ਆ। ਤੁਸੀਂ ਦੇਖਦੇ ਆ ਜੀ ਅੱਜ ਪਰਮਜੀਤ ਅਕਾਲੀ ਭਾਟੜੇ ਨੇ ਜਾ ਕੇ ਜੀ ਉੱਥੇ ਬੀੜੀਆਂ ਵਾਲੇ ਖੋਖੇ ਵਾਲਾ ਭਈਆ ਕੁੱਟਿਆ ਜਾਂ ਉਹਦੀਆਂ ਬੀੜੀਆਂ ਖਿਲਾਰ ਦਿੱਤੀਆਂ, ਸਿਗਰਟਾਂ ਖਿਲਾਰ ਦਿੱਤੀਆਂ। ਕਾਰਨ ਇਹ ਹੁੰਦਾ ਵੀ ਇੱਕ ਖੋਖੇ ਵਾਲੇ ਦਾ ਇਹ ਇਦਾਂ ਨੁਕਸਾਨ ਕਰਨ ਦੇ ਲਈ ਫਿਲਮੀ ਟਾਈਪ ਦੂਜੇ ਤੋਂ ਪੈਸੇ ਲੈਂਦੇ ਆ। ਜਿਵੇਂ ਉੱਥੇ ਕੋਈ ਮੰਨ ਲਓ ਵੀ ਪਹਿਲਾਂ ਕੋਈ ਪੁਰਾਣਾ ਭਈਆ ਆ, ਉਹਨੇ ਇਹਨਾਂ ਨੂੰ 10,000 ਰੁਪਈਆ ਦੇਤਾ ਤੇ ਇਹਨਾਂ ਨੇ ਦੂਜੇ ਤੇ ਜਾ ਕੇ ਇਹ ਚੀਜ਼ ਦਾ ਧਾਵਾ ਬੋਲ ਦੇਣਾ ਆ। ਹੁਣ ਪਿੱਛੇ ਜੇ ਤੁਸੀਂ ਦੇਖਿਆ ਸੀ, ਇਹ ਹੋਟਲ ਵਾਲੇ ਮੁੰਡਿਆਂ ਦੇ ਉਹ ਚਪੇੜਾਂ ਮਾਰਨ ਡਿਆ ਸਾਲਾ ਕਤੀੜ। ਉਹਦਾ ਕਾਰਨ ਇਹ ਸੀ ਵੀ ਉਹ ਦੂਜੇ ਹੋਟਲ ਵਾਲਿਆਂ ਨੇ ਜਿਹੜਾ ਇੱਕ ਦੂਜੇ ਦੇ ਨਾਲ ਜਿਹਨਾਂ ਦੀ ਖਹਿਬਾਜ਼ੀ ਚੱਲਦੀ ਹੁੰਦੀ, ਉਹ ਪੈਸੇ ਦੇ ਕੇ ਤੋਂ ਇਹ ਕੰਮ ਕਰਾਇਆ ਸੀ। ਹਾਲਾਂਕਿ ਜਿਹੜੇ ਉਹ ਮੁੰਡੇ ਹਾਕਾਂ ਮਾਰ ਰਹੇ ਸੀ, ਉਹ ਕੰਮ ਤਾਂ ਇਹ ਖੁਦ ਕਰਦਾ ਰਿਹਾ, ਦਲਾਲੀ ਕਰਦਾ ਰਿਹਾ ਆ। ਜਿਹੜੇ ਕੋਈ ਮੁੰਡੇ ਆ ਜੋੜੇ ਜਿਹੜੇ ਜਾਂਦੇ ਸੀ ਵੀ ਉਹਨਾਂ ਨੂੰ ਰੂਮ ਵਗੈਰਾ ਦਵਾਉਣ ਦੇ ਲਈ ਵੀ ਸੇਫ, ਜਿਵੇਂ ਪਹਿਲਾਂ ਦੱਸਿਆ ਵੀ ਉਹਦੇ ਵਿੱਚ ਕਹਿੰਦਾ ਸੀ ਤੁਹਾਨੂੰ ਪੁਲਿਸ ਦਾ ਨਹੀਂ ਇੱਥੇ ਰਿਸਕ ਹੋਣਾ ਆ, ਮੈਂ ਤੁਹਾਨੂੰ ਰੂਮ ਦਵਾਉਣਾ ਆ। ਉਸ ਤੋਂ ਬਾਅਦ ਆ ਜਿਹੜਾ ਪਖੰਡ ਕਰਦੇ ਆ ਜੀ, ਆ ਅਸੀਂ ਗੁਰਮਤਿ ਕਲਾਸਾਂ ਦੇਣ ਡਏ ਆ, ਇਹਨੂੰ ਕਹੇ ਆਪ ਕਦੇ ਗੁਰਮਤਿ ਦੀ ਕੋਈ ਜਾਂ ਬਾਣੀ ਦੀ, ਗੁਰਬਾਣੀ ਦੀ ਜਾਂ ਨਿਤਨੇਮ ਦੀ ਕੋਈ ਇੱਥੇ ਸਾਡੇ ਕਿਸੇ ਵੀ ਬੰਦੇ ਦੇ ਨਾਲ ਸਮੇਂ ਅਨੁਸਾਰ ਆਪਦੇ ਦੱਸ ਦੇ ਤੇ ਸਹੀ ਉਚਾਰਨ ਹੀ ਕਰਕੇ ਦਿਖਾ ਦੀਂ। ਸੰਥਿਆ ਜਾਂ ਜ਼ਬਾਨੀ ਕੰਠ ਹੋਣਾ ਤਾਂ ਬਹੁਤ ਦੂਰ ਦੀ ਗੱਲ ਆ, ਇਹ ਇਹਨਾਂ ਕਤੀੜਾਂ ਦੀ ਰਿਐਲਿਟੀ ਆ। ਉਸ ਤੋਂ ਬਾਅਦ ਅੰਮ੍ਰਿਤਪਾਲ ਦਾ ਇਲੈਕਸ਼ਨ ਆਉਂਦਾ ਆ, ਇਹ ਪੂਛਾਂ ਚੱਕ ਕੇ ਪਰਵਾਨੇ ਹੋਣੀਂ, ਇਹ ਸਾਰੇ ਉਹਦੇ ਮਗਰ ਲੱਗ ਜਾਂਦੇ ਨੇ। ਉਸ ਇਲੈਕਸ਼ਨ ਦੌਰਾਨ ਵੀ ਦੱਸਦੇ ਆ ਵੀ 12-13 ਲੱਖ ਰੁਪਈਆ ਇਹ ਮੰਗ ਖਾਣਾ ਭਾਟੜਾ ਇਕੱਠਾ ਕਰ ਗਿਆ। ਫਿਰ ਇਹਨਾਂ ਦੀ ਇੱਕ ਚੈਟ ਵਾਇਰਲ ਹੁੰਦੀ ਆ, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਆ ਉਹ, ਜਿਹਦੇ ਵਿੱਚ ਇਹ ਬਹੁਤ ਅਪਸ਼ਬਦ ਬੋਲਦਾ। ਤੇ ਇਸ ਕਤੀੜ ਨੇ ਕਿਹਾ ਜੀ ਇਹ ਬਰਾੜ ਨੇ ਬਣਾਈ ਆ ਕੈਨੇਡਾ ਦੇ ਵਿੱਚ। ਤੇ ਇਹ ਕਮਿਸ਼ਨਰ ਆਫ ਪੁਲਿਸ ਜਿਹੜਾ ਆ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉਹਨਾਂ ਕੋਲ ਕੰਪਲੇਂਟ ਲੈ ਕੇ ਗਿਆ। ਤੇ ਮੈਂ ਅੱਜ ਫੇਰ ਸੰਗਤ ਦੇ ਸਾਹਮਣੇ ਪੁੱਛਦਾ ਆ, ਇਹਦੀ ਮੈਂ ਆ ਵਿੱਚ ਸਕਰੀਨਸ਼ਾਟ ਵੀ ਜੇ ਹੋਏ ਤਾਂ ਮੈਂ ਲਾ ਦੇਣਾ, ਜਿੱਥੇ ਪੋਸਟ ਪਾ ਕੇ ਕਹਿੰਦਾ ਵੀ ਬਰਾੜ ਨੇ ਬਣਾਈ ਆ ਜੀ ਚੈਟ। ਤੇ ਮੈਨੂੰ ਜਦੋਂ ਇੱਥੇ ਉਹਨਾਂ ਦਾ ਫੋਨ ਵਗੈਰਾ ਆਉਂਦਾ, ਕੰਟੈਕਟ ਕਰਦੇ, ਤੇ ਮੈਂ ਉਹਨਾਂ ਨੂੰ ਰੈਡੀ ਹੁੰਦਾ ਪੂਰਾ ਆਪਦੇ ਫੋਨ ਦਾ ਐਕਸੈਸ ਦੇਣ ਦੇ ਲਈ। ਤੇ ਇਹਨਾਂ ਕਤੀੜਾਂ ਨੂੰ ਪੁੱਛੋ ਵੀ ਉਸ ਕੰਪਲੇਂਟ ਦਾ ਹੁਣ ਕੀ ਬਣਿਆ। ਉਹ ਤੋਂ ਬਾਅਦ ਦੀ ਵੀ ਅਪਡੇਟ ਦਿਆ ਕਰੋ ਨਾ ਕੁੱਤਿਓ, ਜੇ ਸ਼ੁਰੂਆਤੀ ਟਾਈਮ 'ਚ ਜੋ ਵੀ ਚੀਜ਼ ਕਰਦੇ ਆ, ਉਸ ਚੀਜ਼ ਦੀ ਬਾਅਦ ਦੀ ਅਪਡੇਟ ਵੀ ਦਿਆ ਕਰੋ। ਸੋ ਮੇਰੇ ਵੀਰ ਜਿੰਨੇ ਵੀ ਬਾਹਰ ਬੈਠੇ ਆ, ਜਜ਼ਬਾਤੀ ਨਾ ਹੋਇਆ ਕਰੋ, ਇਹਨਾਂ ਡੰਗਰਾਂ ਮਗਰ ਲੱਗ ਕੇ ਇਹਨਾਂ ਨੂੰ ਪੈਸੇ ਨਾ ਘੱਲਿਆ ਕਰੋ। ਕੱਲ੍ਹ ਇੱਕ ਆਟੋ ਚਲਾਉਣ ਵਾਲਾ ਬੰਦਾ ਅੱਜ ਕਰੋੜਾਂ ਰੁਪਈਆਂ ਦੀ ਕੋਠੀ ਪਾਈ ਬੈਠਾ ਅੰਮ੍ਰਿਤਸਰ ਸਾਹਿਬ ਦੇ ਵਿੱਚ, ਗੱਡੀਆਂ ਆ ਤੇ ਉੱਤੋਂ ਬਦਮਾਸ਼ੀ ਆ। ਜਿੰਨਾ ਸਿੱਖੀ ਦਾ ਇਹ ਨੁਕਸਾਨ ਕਰ ਰਹੇ ਆ ਨਾ, ਜਿੰਨਾ ਇਹ ਤਾਲਿਬਾਨੀ ਸੋਚ ਅਨੁਸਾਰ ਇੱਕ ਬਦਮਾਸ਼ੀ ਕਰਦੇ ਕੱਟੜਤਾ ਵੱਲ ਲੈ ਕੇ ਜਾ ਰਹੇ ਆ, ਸਾਡੀ ਸਿੱਖੀ ਇਹ ਨਹੀਂ ਸੀ ਮਿੱਤਰੋ। ਸਾਡੀ ਸਿੱਖੀ ਗਲ ਲਾਉਣ ਵਾਲੀ ਸੀਗੀ, ਸਾਡੀ ਸਿੱਖੀ ਦੂਰ ਭਜਾਉਣ ਵਾਲੀ ਨਹੀਂ ਗੀ। ਸੋ ਇਹਨਾਂ ਕਤੀੜਾਂ ਨੂੰ ਤੁਸੀਂ ਇੰਨੇ ਤਵੱਜੋ ਨਾ ਦਿਆ ਕਰੋ। ਇਹ ਬਹੁਤ ਵੱਡੇ ਜਿਹੜੇ ਆ, ਇਹ ਗਿਰਝਾਂ ਆ, ਇਹ ਹਰ ਵਕਤ ਤੁਹਾਡੇ ਡਾਲਰਾਂ ਦੀ ਆਸ ਰੱਖਦੇ ਆ। ਸੋ ਇਹਨਾਂ ਦੇ ਬੜੇ ਜਿਹੜੇ ਕਾਲੇ ਕਾਰਨਾਮੇ ਤੁਸੀਂ ਲੋਕਲ ਇਹਨਾਂ ਦੇ ਬੰਦਿਆਂ ਨੂੰ ਪੁੱਛਿਆ ਕਰੋ, ਉੱਥੇ ਜਿਹੜੇ ਇਹਨਾਂ ਦੇ ਨਾਲ ਤੁਰੇ ਫਿਰਦੇ ਜਾਂ ਜਿਨ੍ਹਾਂ ਦਾ ਇਹਨਾਂ ਨਾਲ ਵਾਹ ਵਾਸਤਾ ਪੈਂਦਾ ਆ। ਇਹ ਤਾਂ ਸਾਲੇ ਜਿਵੇਂ ਬੰਬੇ ਦੇ ਵਿੱਚ ਮਹੀਨੇ ਵਸੂਲਦੇ ਸੀ, ਇਦਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਣੇ ਪਾ ਕੇ ਬਦਮਾਸ਼ੀਆਂ ਕਰਕੇ ਮਹੀਨੇ ਵਸੂਲਣ ਡਏ ਆ। ਔਰ ਤਕੜੇ ਵੱਲ ਇਹਨਾਂ ਦਾ ਮੂੰਹ ਨਹੀਂ ਹੁੰਦਾ। ਮੈਂ ਆਪ ਹੀ ਕਹਿੰਦਾ, ਲੋਕਾਂ ਨੂੰ ਇਹ ਫੋਨ ਕਰਦਾ ਹੁੰਦਾ ਤੇ ਮੇਰਾ ਨੰਬਰ ਕਿਉਂ ਬਲੌਕ 'ਚ ਪਾਇਆ, ਜੇ ਕਿਸੇ ਥਰੂ ਇਹ ਤੱਕ ਵੀਡੀਓ ਪਹੁੰਚਦੀ ਵੀ ਆ। ਪਰ ਜਿਹੜੀ ਉੱਤੇ ਮੈਂ ਵੀਡੀਓ ਪਾਈ ਸੀਗੀ, ਹੁਣ ਮੈਂ ਉਹ ਉੱਤੇ ਇਹ ਲੋਕ ਕਹਿੰਦੇ ਜੀ ਥੱਕਿਆ ਆ, ਥੱਕਣ ਨੂੰ ਸਾਲਾ ਬਹੁਤ ਉੱਥੇ ਗਾ ਬਹੁਤ ਜਿਹੜੀ ਆ ਦਸਾਂ ਨੌਵਾਂ ਦੀ ਕਿਰਤ ਕਰਕੇ ਹਟਿਆ ਸੀਗਾ। ਨਸ਼ੇ ਕਰਦੇ ਆ ਮੇਰੇ ਸਾਲੇ, ਉਹ ਲੋਰ ਦੇ ਵਿੱਚ ਰੱਜਿਆ ਨਸ਼ੇ ਦੀ ਓਵਰਡੋਜ਼ ਦੇ ਵਿੱਚ ਤੇ ਉਹ ਲਿਟੀ ਜਾਂਦਾ, ਵੀਡੀਓ ਦੇ ਵਿੱਚ ਦੇਖ ਲਓ। ਉਸ ਤੋਂ ਬਾਅਦ ਇਹ ਚੀਕਾਂ ਮਾਰਦੇ ਆ ਜੀ ਡਿਲੀਟ ਕਰਾਓ ਫਲਾਣਾ। ਇੱਕ ਤਾਂ ਸਾਡੇ ਲੋਕਾਂ ਦੀ ਬੰਦਾ ਪ੍ਰਸਤੀ ਬਹੁਤ ਹੈ, ਬੰਦਾ ਭਗਤੀ ਦੇ ਵਿੱਚ ਪੈ ਜਾਂਦੇ ਆ। ਉਹਨਾਂ ਨੂੰ ਇਹ ਅੱਗ ਲੱਗੀ ਹੁੰਦੀ ਆ ਜੀ ਸਾਡਾ ਭਾਜੀ ਆ, ਸਾਡਾ ਨਿਹੰਗ ਸਿੰਘ ਅਕਾਲੀ, ਪਰਮਜੀਤ ਸਿੰਘ ਫਲਾਣ ਢੀਂਕ। ਤੇ ਇਹਨੂੰ ਕਤੀੜ ਨੂੰ ਮੈਂ ਪੁੱਛਦਾ ਵੀ ਅੰਮ੍ਰਿਤਪਾਲ ਦੇ ਵੇਲੇ ਪੈਸੇ ਇਕੱਠੇ ਕਰਨ ਦੇ ਲਈ ਤਾਂ ਮੂਹਰੇ ਹੋ ਗਏ ਸੀ, ਹੁਣ ਨਹੀਂ ਜਾਂਦੇ ਪ੍ਰਾਹੁਣੇ ਕੋਲੇ। ਤੇ ਇਹਨੇ ਉਦੋਂ ਇੱਕ ਇਹਦੀ ਕਲਿੱਪ ਵੀ ਆਈ ਸੀਗੀ ਵਿੱਚ, ਮੈਂ ਹੋਈ ਤਾਂ ਲੱਭ ਕੇ ਉੱਥੇ ਲਾ ਦੂੰਗਾ, ਜਿੱਥੇ ਕਹਿੰਦਾ ਸੀ ਵੀ ਅੰਮ੍ਰਿਤਪਾਲ ਨੂੰ ਤੂੰ ਰਿਸ਼ਤਾ ਕਰ ਦੇ। ਇਹ ਇਹਨਾਂ ਦੀ ਭਾਸ਼ਾ ਆ। ਸੋ ਇੱਕ ਦੁੱਕੀ ਦਾ ਬੰਦਾ ਆ, ਆ ਜਿਹੜੇ ਹੋਰ ਵੀ ਇਹਨਾਂ ਨਾਲ ਮੰਗ ਖਾਣੇ ਆ, ਤੁਸੀਂ ਇੱਥੋਂ ਚੱਕਦੇ ਆ, ਚੱਕ ਕੇ ਇਹਨਾਂ ਨੂੰ ਡਾਲਰਾਂ ਦੇ ਡਾਲਰ ਭੇਜੀ ਜਾਂਦੇ ਆ, ਇਹ ਪਖੰਡ ਕਰਦੇ। ਉਦੋਂ ਵੀ ਇਹਨੇ ਅੱਜ ਜੰਗ ਜੀ ਲੱਗੀ ਸੀਗੀ ਆ ਛੋਟੀ ਜੀ, ਉਦੋਂ ਵੀ ਇਹਨੇ ਕਿਹਾ ਜੀ ਆ ਸਾਡੇ ਗੁਰਮਤਿ ਵਿਦਿਆਲਿਆ ਦੀ ਕੰਧ ਡਿੱਗ ਪਈ। ਤੇ ਉਹ ਤੁਸੀਂ ਉਹ ਮਜ਼ਾਕ ਨਾ ਸਮਝਿਓ, ਗੱਲ ਅਸਲੀਅਤ ਦੇ ਵਿੱਚ ਸੀਗੀ। ਇਹ ਸਾਲਾ ਕਿਤੇ ਹੋਰ ਜਗ੍ਹਾ ਤੋਂ ਡਿੱਗਿਆ ਹੋਇਆ ਖੋਲ ਆ ਜਿਹੜਾ ਮੋਢੇ ਦੇ ਉੱਪਰ ਚੱਕ ਕੇ ਲਿਆ ਕੇ ਤੇ ਮੁੜ ਕੇ ਉਹਦੀ ਵੀਡੀਓ ਪਾਉਣ ਲੱਗ ਗਿਆ ਜੀ ਸੰਗਤ ਜੀ ਆ ਸਾਨੂੰ ਹੈਲਪ ਕਰੋ, ਫਲਾਨ ਕਰੋ। ਤੇ ਤੁਸੀਂ ਜਜ਼ਬਾਤੀ ਹੋਏ ਆਪਦੇ ਦਸ ਇੱਥੋਂ ਜਿਹੜਾ ਹਾਰਡ ਵਰਕ ਨਾਲ ਪੈਸਾ ਕਮਾਉਣੇ, ਦਸਾਂ ਨੌਵਾਂ ਦੀ ਕਿਰਤ, ਉਹ ਇਹੋ ਜਿਹੀਆਂ ਕਤੀੜਾਂ ਤੇ ਲਟਾਈ ਜਾਂਦੇ ਆ। ਯਾਰ ਹੈਰਾਨਗੀ ਆ ਤੁਹਾਡੇ ਤੇ, ਜਿਹੜਾ ਆਉਂਦਾ ਤੁਹਾਨੂੰ ਭੇਡਾਂ ਵਾਂਗੂ ਮੰਨ ਕੇ ਗਾਂਹ ਜਾਂਦਾ ਤੇ ਤੁਸੀਂ ਫੇਰ ਅਗਲਿਆਂ ਦੇ ਲਈ ਰੈਡੀ ਹੋ ਜਾਂਦੇ ਆ। ਫਿਰ ਭੇਡਾਂ ਨਾ ਕਹੀਏ ਤਾਂ ਤੁਹਾਨੂੰ ਹੋਰ ਕੀ ਕਹੀਏ। ਆ ਤੁਹਾਡੇ ਸਾਹਮਣੇ ਐਗਜ਼ਾਮਪਲਾਂ ਆ। ਬਾਪ ਆਪਦਾ ਘਰੋਂ ਕੱਢ ਰੱਖਿਆ 2 ਸਾਲ ਵਿਚਾਰਾ, ਉਹਨੂੰ ਫਰਿੱਜ ਵੀ ਕਿਸੇ ਬੰਦੇ ਨੇ ਬਾਹਰੋਂ ਲਵਾ ਕੇ ਦਿੱਤੀ, ਉੱਥੇ ਪਾਣੀ ਵੀ ਪੀਣ ਨੂੰ ਠੰਡਾ ਨਹੀਂ ਹੁੰਦਾ ਸੀ ਉਹਦੇ ਕੋਲੇ, ਉਹ ਘੜਾ ਜਿਹਾ ਪਿਆ ਹੁੰਦਾ ਸੀਗਾ, ਉਹ ਛੋਟੀ ਜਿਹੀ ਜਿਹੜੀ ਆਪਣੀ ਆ ਕੈਂਪਰ ਵਾਟਰ ਕੂਲਰ ਟਾਈਪ ਹੁੰਦੀ ਆ ਫਰਿੱਜ ਜੀ, ਉਹ ਲੈ ਕੇ ਦਿੱਤੀ ਉਸ ਬੰਦੇ ਨੇ ਦੱਸਿਆ। ਔਰ ਵਿਚਾਰਾ ਉਹ ਆਂਢ ਗੁਆਂਢ ਚੋਂ ਕਿਤੋਂ ਇੱਧਰ ਉੱਧਰ ਰੋਟੀ ਪਾਣੀ ਫੜ ਕੇ ਕੋਈ ਆਪ ਬਣਾ ਕੇ ਹੱਥ ਸੇਕ ਕੇ ਉਹ ਜਿਹੜਾ ਆ ਉਹ ਖਾਂਦਾ ਸੀਗਾ। ਤੇ ਇਹਦੀ ਘਰ ਦੀ ਨੇ ਕਿਹਾ ਸੀ ਵੀ ਦੋਵਾਂ ਚੋਂ ਇੱਕ ਰਹੂਗਾ, ਜਾਂ ਤੇਰਾ ਬਾਪ ਰਹੂਗਾ ਜਾਂ ਮੈਂ ਰਹੂੰਗੀ ਘਰੇ। ਤੇ ਇਹੋ ਜਿਹੇ ਤੁਹਾਡੇ ਆਗੂ ਜਿਹੜੇ ਬਣੇ ਆ ਕਤੀੜਾਂ, ਉਹਨਾਂ ਨੇ ਆਪਦੇ ਬਾਪ ਨੂੰ ਘਰੋਂ ਕੱਢਤਾ। ਸੋ ਇਹਨਾਂ ਲੋਕਾਂ ਤੋਂ ਬਚਿਆ ਕਰੋ, ਇਹਨਾਂ ਲੋਕਾਂ ਨੂੰ ਪੈਸੇ ਨਾ ਲਟਾਈ ਜਾਓ, ਨਾ ਲਟਾਈ ਜਾਓ। ਤੁਸੀਂ ਰੱਜਿਆਂ ਨੂੰ ਜਿਹੜੇ ਰਜਾਉਣੇ ਆ ਤੁਹਾਡੇ ਆਪਦੇ ਆਲੇ ਦੁਆਲੇ, ਤੁਹਾਡੇ ਪਿੰਡਾਂ ਦੇ ਵਿੱਚ ਤੁਸੀਂ ਆਪ ਸਿੱਧੇ ਤੌਰ ਤੇ ਆਪਦੇ ਰਿਸ਼ਤੇਦਾਰਾਂ ਥਰੂ ਜਾਂ ਆਪਦੇ ਮਤਲਬ ਬੰਦਿਆਂ ਦੇ ਥਰੂ ਕਿਸੇ ਕੋਲ ਭੇਜਣੇ ਆ, ਦਸਵੰਧ ਕੱਢਣਾ ਆ, ਤਾਂ ਉਹਨਾਂ ਲੋਕਾਂ ਕੋਲ ਭੇਜ ਦਿਆ ਕਰੋ। ਹੁਣ ਦੂਜੀ ਗੱਲ ਅਸੀਂ ਜਿਹੜੀ ਆ ਪਾਕਿਸਤਾਨ ਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਰੱਖਾਂਗੇ ਵੀ ਉੱਥੇ ਸਿੱਖਾਂ ਦੇ ਤਾਂ ਛੱਡੋ, ਗੁਰੂ ਘਰਾਂ ਦੇ ਕੀ ਹਾਲਾਤ ਆ। ਅਸੀਂ ਨਹੀਂ ਕਹਿੰਦੇ ਸਾਨੂੰ ਦਿਓ, ਸਿੱਧਾ ਉੱਥੇ ਗੁਰੂ ਘਰਾਂ ਦੇ ਨਾਲ ਕੰਟੈਕਟ ਕਰਕੇ ਜਾਂ ਉਹਨਾਂ ਬੰਦੇ ਜਿਹੜੇ ਉੱਥੇ ਵਸਦੇ ਆ ਉਹੋ ਜਿਹੀ ਜਗ੍ਹਾ ਤੇ ਪੈਸਾ ਭੇਜਿਆ ਕਰੋ। ਆ 20-20 30-30 ਲੱਖ ਦੀਆਂ ਪਰਮਜੀਤ ਭਾਟੜੇ ਵਰਗੇ ਗੱਡੀਆਂ ਲਈ ਫਿਰਦੇ ਆ, ਤੇ ਉਦੋਂ ਬਾਅਦ ਨਾਲੇ ਲੋਕਾਂ ਤੋਂ ਲਈ ਜਾਂਦੇ, ਨਾਲੇ ਤੁਹਾਡਾ ਫੁੱਦੂ ਖਿੱਚੀ ਜਾਂਦੇ ਆ, ਤੇ ਨਾਲੇ ਸਿੱਖੀ ਦਾ ਘਾਣ ਕਰੀ ਜਾਂਦੇ ਆ। ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਹੋਣੇ ਆ, ਪਰ ਤੁਸੀਂ ਵੇਹਣੇ ਆ ਸਿਰਫ ਬਾਣਾ ਪਾਇਆ, ਦਮਾਲਾ ਬੰਨਿਆ ਬਸ। ਕਿਉਂਕਿ ਹੁਣ ਇਹਨਾਂ ਦੇ ਅੰਨਾ ਹਰਾਮ ਦਾ ਪੈਸਾ ਆਉਂਦਾ ਆ, ਮਹੀਨੇ ਵਸੂਲਦੇ ਆ ਆਪਦੀਆਂ ਇਹ ਵੀਡੀਓ ਦੇ ਉੱਪਰ ਜਿਹੜੇ ਆ ਬੂਸਟ ਲਾ ਕੇ, ਸਪਾਂਸਰ ਲਾ ਕੇ, ਉਹਨਾਂ ਦੇ ਵਿਊ ਵੀ ਲੱਖਾਂ ਦੇ ਵਿੱਚ ਲੈ ਜਾਂਦੇ, ਪੇਜਾਂ ਤੋਂ ਇਹ ਕਮਾਈ ਕਰਦੇ ਆ। ਸਾਡੀਆਂ ਤਾਂ ਆਹੀ ਜਿਹੜੀਆਂ 10-20 ਹਜ਼ਾਰ ਬੰਦੇ ਤੱਕ ਰਹਿ ਜਾਂਦੀਆਂ। ਇਦਾਂ ਦੀਆਂ ਵੀਡੀਓ ਸ਼ੇਅਰ ਕਰਿਆ ਕਰੋ ਜਾਂ ਆਪ ਵੀ ਬਣਾ ਕੇ ਪਾਇਆ ਕਰੋ। ਇਹ ਸੋਸ਼ਲ ਮੀਡੀਆ ਦਾ ਲਾਹਾ ਲਓ। ਇਹ ਸੋਸ਼ਲ ਮੀਡੀਆ ਕਰਕੇ ਇਹ ਕਤੀੜਾਂ ਜਿਹੜੀਆਂ ਆ ਤੁਹਾਡੀਆਂ ਜੇਬਾਂ ਚੋਂ ਡਾਲਰ ਕੱਢਣ ਲੱਗੀਆਂ ਆ। ਸੋ ਪਲੀਜ਼ ਧਿਆਨ ਰੱਖੋ, ਨਾ ਇਹਨਾਂ ਤੋਂ ਪੈਸਾ ਲਟਾਓ, ਨਾ ਇਹ ਸੱਪਾਂ ਨੂੰ ਪਾਲੋ। ਤੁਸੀਂ ਸਿੱਖੀ ਦਾ ਬਹੁਤ ਵੱਡਾ ਨੁਕਸਾਨ ਕਰ ਰਹੇ ਆ ਇਹ ਸੱਪ ਆ ਜਿਹੜੇ। ਸੋ ਤੁਸੀਂ ਇਹ ਹੱਥੀਂ ਪਾਲ ਰਹੇ ਆ ਔਰ ਜਿੱਥੇ ਲੋੜ ਆ ਉੱਥੇ ਤੁਸੀਂ ਪੈਸਾ ਨਹੀਂ ਲਾ ਰਹੇ। ਉੱਥੇ ਮੈਂ ਤੁਹਾਨੂੰ ਦੱਸਦਾ ਆ ਵੀ ਉੱਥੋਂ ਦੇ ਬੰਦੇ ਨੇ, ਪਾਕਿਸਤਾਨ ਦੇ ਨੇ ਦੱਸਿਆ, ਜਿੱਥੋਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਇਹ ਪ੍ਰਥਾ ਜਿਸ ਜਗ੍ਹਾ ਤੋਂ ਸ਼ੁਰੂ ਹੋਈ ਹੋਵੇ, ਉਸ ਗੁਰੂ ਘਰ ਦੇ ਵਿੱਚ ਪਾਕਿਸਤਾਨ 'ਚ ਲੰਗਰ ਦੇ ਲਈ ਰਸਦ ਨਾ ਹੋਵੇ ਤੇ ਸ਼ਰਮ ਨਾਲ ਮਰਨ ਵਾਲੀ ਗੱਲ ਆ। ਤੇ ਤੁਸੀਂ ਇਹੋ ਜਿਹੀਆਂ ਕਤੀੜਾਂ ਦੀਆਂ 2-2 ਕਰੋੜ ਦੀਆਂ ਕੋਠੀਆਂ ਪਵਾ ਦਿਓ। ਉਹਨਾਂ ਦਾ ਆਉਣ ਵਾਲੇ ਦਿਨਾਂ 'ਚ ਉਹਨਾਂ ਦੇ ਮੂੰਹੋਂ ਤੁਹਾਨੂੰ ਸਾਰੇ ਹਾਲਾਤ ਸੁਣਾਵਾਂਗੇ। ਸੋ ਉੱਥੇ ਵੀ ਕੋਈ ਇਦਾਂ ਨਾ ਲੱਭਿਆ ਕਰੋ ਵੀ ਬੰਦੇ ਨੂੰ ਨਾ। ਹੁਣ ਹਰ ਚੀਜ਼ ਦਾ ਜਿਹੜਾ ਆ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਤਹਿਕੀਕਾਤ ਇਨਵੈਸਟੀਗੇਟ ਕਰਕੇ ਫੇਰ ਪੈਸਾ ਭੇਜਿਆ ਕਰੋ। ਪਰ ਯਾਰ ਹੈਰਾਨਗੀ ਆ ਤੁਹਾਡੇ ਤੇ, ਤੁਸੀਂ ਸੋਚਦੇ ਆ ਵੀ 10, 20, 100 ਡਾਲਰ ਨਾਲ ਕੀ ਫਰਕ ਪੈਂਦਾ, ਪਤਾ ਨਹੀਂ ਤੁਹਾਡੇ ਅੱਗੇ ਕਿੰਨੇ ਕਿੰਨੇ 100-100 ਡਾਲਰ ਇਹਨਾਂ ਨੂੰ ਪਾਏ ਹੁੰਦੇ ਭਾਟੜਿਆਂ ਨੂੰ। ਔਰ ਖਾਂਦੇ ਪੀਂਦੇ ਹਕਾਰਦੇ ਆ, ਮਜਲੂਮ ਤੇ ਹੱਥ ਚੱਕਦੇ ਆ। ਇਹਨੂੰ ਕਿ 328 ਸਰੂਪਾਂ ਦਾ ਹਿਸਾਬ ਲੈਣ ਗਿਆ ਸੀ, ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਚਿੱਤੜ ਕੁੱਟੇ ਸੀ ਤੇ ਮੁੜ ਕੇ ਝੱਗਾ ਚੱਕ ਚੱਕ ਕੇ ਵਿਖਾਉਂਦਾ ਸੀ। ਜਦੋਂ ਅੰਮ੍ਰਿਤਪਾਲ ਨੂੰ ਫੜਿਆ ਉਦੋਂ ਇਹ ਸਾਲੇ ਦੀਆਂ ਕਲਿੱਪਸ ਆਈਆਂ ਸੀਗੀਆਂ ਬਾਹਰ ਆ ਭਾਟੜੇ ਦੀਆਂ, ਇਹ ਇੰਟਰਨੈਟ ਬੰਦ ਕਰ ਦਿਓ, ਉਹ ਕਹਿ ਦਿਓ ਵੀ ਸਾਡੇ ਤਾਂ ਨੈਟ ਬੰਦ ਹੋ ਗਿਆ, ਅੰਦਰੋਂ ਅੰਦਰ ਹੀ ਵੜ ਜਿਓ। ਉਦੋਂ ਤਾਂ ਘੱਗਰੀਆਂ 'ਚ ਵੜ ਜਾਂਦੇ ਆਪਦੀਆਂ ਜਨਾਨੀਆਂ ਦੀਆਂ 'ਚ, ਉਦਾਂ ਤੁਸੀਂ ਬਦਮਾਸ਼ ਬਣੇ ਹੁੰਦੇ ਆ ਮਾੜੇ ਵੇਲੇ, ਤਕੜੇ ਵੇਲੇ ਜਿਹੜਾ ਆ ਤੁਹਾਨੂੰ ਲੋਕਾਂ ਨੂੰ ਥਾਂ ਨਹੀਂ ਆਉਂਦੀ ਗੀ। ਸੋ ਇਹ ਭੇਖੀ ਲੋਕ ਆ, ਬਦਮਾਸ਼ ਆ, ਗੁੰਡੇ ਆ। ਇਹ ਇਹਨਾਂ ਨੂੰ ਸਾਡੇ ਵਰਗੇ ਸਿੱਧੇ ਕਰ ਸਕਦੇ ਆ। ਬਸ ਤੁਸੀਂ ਇਹ ਆ ਵੀ ਇਹਨਾਂ ਨੂੰ ਸੱਪਾਂ ਨੂੰ ਦੁੱਧ ਨਾ ਪਿਆਓ, ਜਿੰਨਾ ਵੀ ਹੋ ਸਕਦਾ ਆ ਇਹਨਾਂ ਤੋਂ ਕਿਨਾਰਾ ਕਰੋ, ਇਹਨਾਂ ਦੇ ਜਜ਼ਬਾਤੀ ਗੱਲਾਂ 'ਚ ਨਾ ਆਇਆ ਕਰੋ, ਸਿੱਧਾ ਜਿੱਥੇ ਦੇਣਾ ਪੈਸਾ ਉੱਥੇ ਦਿਆ ਕਰੋ। ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ, ਇਹੋ ਜਿਹੇ ਤੋਂ ਜਿਹੜੇ ਲੁੱਟ ਹੁੰਦੇ ਆ ਵੀਰ, ਉਹਨਾਂ ਦਾ ਬਚਾਅ ਹੋ ਸਕੇ।